ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਅਤੇ ਤੁਹਾਡੀ ਫੈਮਿਲੀ ਸਾਰੀ ਮਜ਼ੇ 'ਚ ਹੋਏਗੀ। ਅਸੀਂ ਗੱਲ ਕਰਦੇ ਹਾਂ ਜੀ ਇੰਡੀਆ ਤੇ ਬਾਹਰ ਦੀ ਲਾਈਫ 'ਚ ਕੀ ਫਰਕ ਹੈਗਾ ਹੈ। ਦੇਖੋ ਜੀ, ਇੰਡੀਆ ਜਦੋਂ ਬੰਦਾ ਰਹਿੰਦਾ ਨਾ, ਉਹਨੂੰ ਬਹੁਤ ਜ਼ਿਆਦਾ ਫਿਕਰ ਨਹੀਂ ਹੁੰਦਾ, ਕਿਉਂਕਿ ਤਕਰੀਬਨ ਜਿਹੜਾ ਦਰਮਿਆਨਾ ਘਰ ਵੀ ਹੈਗਾ, ਉਹਨੇ ਇੰਡੀਆ ਵਿੱਚ ਆਪਣਾ ਘਰ ਲਿਆ ਹੁੰਦਾ ਅਤੇ ਘਰ ਵਿੱਚ ਜਿੰਨੇ ਕੁ ਕਮਰੇ ਵੇ, ਉਸ ਹਿਸਾਬ ਨਾਲ ਐਡਜਸਟ ਹੋ ਜਾਂਦਾ ਹੈਗਾ। ਦੋ ਤਿੰਨ ਭਰਾ ਵੀ ਹੋਣ, ਮੰਨ ਲਓ ਅਗਰ ਫੈਮਿਲੀ ਹੈ, ਅਤੇ ਮਿਲ ਮਿਲਾ ਕੇ ਘਰ ਨੂੰ ਨਾ ਥੋੜ੍ਹਾ ਬਹੁਤ ਬਣਾ ਲੈਂਦੇ, ਥੋੜ੍ਹਾ ਐਡਜਸਟ ਕਰ ਲੈਂਦੇ ਵੇ। ਆਸਤਾ ਆਸਤਾ ਜਦੋਂ ਬੱਚੇ ਸਿਆਣੇ ਹੁੰਦੇ ਵੇ, ਉਹ ਕਮਾਈ ਸ਼ੁਰੂ ਕਰਦੇ ਵੇ ਅਤੇ ਘਰ ਵੱਡਾ ਬਣ ਜਾਂਦਾ ਅਤੇ ਬੱਚਿਆਂ ਦੇ ਫਿਰ ਮਾਂ ਪਿਓ ਨੂੰ ਫਿਕਰ ਪੈ ਜਾਂਦਾ ਵੀ ਵਿਆਹ ਸ਼ਾਦੀ ਕਰਨਾ। ਲੇਕਿਨ ਬਾਹਰ ਦੀ ਲਾਈਫ 'ਚ ਬੜਾ ਫਰਕ ਪੈ ਜਾਂਦਾ ਹੈਗਾ। ਅੱਜ ਕੱਲ੍ਹ ਬੱਚਿਆਂ ਨੂੰ ਕੋਈ ਫਿਕਰ ਨਹੀਂ, ਇੰਡੀਆ 'ਚ ਮਕਾਨ ਮਾੜਾ ਹੈ, ਚੰਗਾ ਹੈ। ਉਹ ਇਹੋ ਸੋਚਦੇ ਵੀ ਇੱਕ ਵਾਰੀ ਬਾਹਰ ਚਲੇ ਗਏ ਨਾ ਅਤੇ ਫਟਾਫਟ ਕੋਠੀਆਂ ਬਣ ਜਾਣਗੀਆਂ, ਐਸ਼ਾਂ ਕਰਾਂਗੇ। ਘਰਦਿਆਂ ਨੂੰ ਲਾਰੇ ਲਾਉਂਦੇ, ਕੋਈ ਨਹੀਂ, ਸਾਨੂੰ ਤੁਸੀਂ ਇੱਕ ਵਾਰੀ ਬਾਹਰ ਭੇਜ ਦਿਓ ਅਤੇ ਅਸੀਂ ਉੱਥੇ ਸੈੱਟ ਹੋ ਗਏ ਜਾਂ ਤੁਹਾਨੂੰ ਬਾਹਰ ਮੰਗਵਾ ਲਾਂਗੇ, ਨਹੀਂ ਤਾਂ ਇੰਨੇ ਕੁ ਪੈਸੇ ਬਾਹਰ ਭੇਜ ਦਿਆਂਗੇ, ਤੁਸੀਂ ਸਾਰੀ ਉਮਰ ਜ਼ਿੰਦਗੀ ਐਸ਼ ਕਰੋਗੇ। ਐਸੀ ਗੱਲ ਨਹੀਂ, ਬੰਦਿਆਂ ਨੇ ਪੈਸੇ ਕਮਾਏ ਵੀ ਬੜੇ ਵੇ, ਮਾਂ ਪਿਓ ਨੂੰ ਪਿੱਛੇ ਐਸ਼ ਵੀ ਕਰਾਈ ਹੈ, ਲੇਕਿਨ ਡਿਪੈਂਡ ਕਰਦਾ ਹਾਲਾਤ 'ਤੇ। ਅੱਜ ਕੱਲ੍ਹ ਦੋਸਤੋ ਉਹ ਹਾਲਾਤ ਨਹੀਂ ਜੇ ਰਹਿ ਗਏ ਪੁਰਾਣੇ। ਅੱਜ ਕੱਲ੍ਹ ਆ ਕੇ ਬੜੀ ਸਟਰਗਲ ਕਰਨੀ ਪੈਂਦੀ ਹੈ। ਕੰਮ ਕਾਰ ਦੀ ਪੋਜੀਸ਼ਨ ਬਾਹਰ ਖਰਾਬ ਹੈਗੀ ਹੈ, ਵੀਜ਼ਿਆਂ ਦੀ ਬੜੀ ਮੁਸ਼ਕਿਲ ਹੈ, ਪਾਰਟਨਰ ਆ ਨਹੀਂ ਸਕਦਾ ਹੈਗਾ, ਉਹਦੇ ਵਾਸਤੇ ਬੜੀ ਕਮਾਈ ਸ਼ੋਅ ਕਰਨੀ ਪੈਂਦੀ ਹੈ। ਇਸ ਕਰਕੇ ਜਿਹੜੇ ਬੱਚੇ ਆਏ ਦੇ ਨਾ ਪਲੱਸ 2 ਕਰਨ ਤੋਂ ਬਾਅਦ, ਉਹ ਜ਼ਿਆਦਾ ਤੰਗ ਹੁੰਦੇ ਵੇ। ਜ਼ਿੰਦਗੀ ਦਾ ਤਜਰਬਾ ਕੋਈ ਨਹੀਂ ਹੈਗਾ। ਅਸੀਂ ਇਹ ਨਹੀਂ ਕਹਿੰਦੇ ਵੀ ਬੱਚੇ ਹੁਸ਼ਿਆਰ ਨਹੀਂ ਹੈਗੇ, ਬੱਚੇ ਹੁਸ਼ਿਆਰ ਜ਼ਰੂਰ ਹੈਗੇ ਵੇ, ਲੇਕਿਨ ਫਿਰ ਵੀ ਜਿੰਨਾ ਚਿਰ ਬੰਦੇ ਨੂੰ ਜ਼ਿੰਦਗੀ 'ਚ ਵਾਹ ਨਹੀਂ ਨਾ ਪੈਂਦਾ, ਤਜਰਬਾ ਨਹੀਂ ਮਿਲਦਾ। ਸਿੱਧੀ ਪੜ੍ਹਾਈ ਕੀਤੀ, ਪਲੱਸ 2 ਤੋਂ ਬਾਅਦ ਆ ਗਏ ਬਾਹਰ, ਇੱਥੇ ਆ ਕੇ ਸਟੋਰੀ ਬਿਲਕੁਲ ਬਦਲ ਜਾਂਦੀ ਹੈ। ਮੁਲਕ ਵੱਖਰਾ ਹੈ, ਲੈਂਗੁਏਜ ਦੂਸਰੀ ਹੈ, ਕਲਚਰ ਇਹਨਾਂ ਦਾ ਵੱਖਰਾ ਹੈ, ਖਾਣ ਪੀਣ ਦਾ ਜੁਗਾੜ ਵੱਖਰਾ ਹੈ, ਹਰ ਤਰ੍ਹਾਂ ਦਾ ਡਿਫਰੈਂਟ ਹੈਗਾ ਇੰਡੀਆ ਨਾਲੋਂ। ਉਹ ਇੱਥੇ ਆ ਕੇ ਬਹੁਤ ਤੰਗ ਹੁੰਦੇ ਵੇ ਅਤੇ ਮਾਂ ਪਿਓ ਸੋਚਦੇ ਬੱਚੇ ਨੂੰ ਬਾਹਰ ਭੇਜਤਾ ਅਤੇ ਚਲੋ ਜੀ ਬੱਚਾ ਸਾਨੂੰ ਪੈਸੇ ਭੇਜੇਗਾ, ਅਤੇ ਬੱਚਾ ਬੜੀ ਮੁਸ਼ਕਿਲ ਆਪਣਾ ਰੋਟੀ ਪਾਣੀ ਚਲਾਉਂਦਾ। ਕਈ ਤਾਂ ਰੋਟੀ ਪਾਣੀ ਚਲਾਉਣ ਜੋਗਾ ਵੀ ਇੱਥੇ ਕੰਮ ਕਰਨ ਨਹੀਂ ਸੀਗਾ। ਬਾਕੀ ਦੋਸਤੋ, ਮੰਨ ਲਓ ਅਗਰ ਬੱਚੇ ਦੇ ਪੈਰ ਲੱਗ ਵੀ ਜਾਂਦੇ ਨਾ, ਜੇ ਇਹਦੀ 18 ਸਾਲ ਤੋਂ ਬੱਚਾ ਆਇਆ, ਉਹ ਤਾਂ ਫਿਰ ਛੇਤੀ ਘਬਰਾ ਜਾਏਗਾ। ਉਮਰ ਬਹੁਤ ਛੋਟੀ ਹੁੰਦੀ, ਤਜਰਬਾ ਕੋਈ ਨਹੀਂ ਹੁੰਦਾ, ਦੁੱਖ ਕੋਈ ਵੇਖਿਆ ਨਹੀਂ ਹੁੰਦਾ। ਹਾਂ, ਜੇ ਕੋਈ 25-26 ਸਾਲ ਦਾ ਬੱਚਾ ਆ ਜਾਂਦਾ ਬਾਹਰ, ਉਹਨੂੰ 5-6 ਸਾਲ, 7 ਸਾਲ ਲੱਗ ਜਾਂਦੇ ਵੇ ਬਾਹਰ ਸਟਰਗਲ ਕਰਦੇ ਕਰਦੇ, ਅਤੇ ਬਾਅਦ 'ਚ ਉਹਦੇ ਫਿਰ ਪੈਰ ਲੱਗ ਜਾਂਦੇ ਵੇ। ਜਦੋਂ ਪੈਰ ਲੱਗ ਜਾਂਦੇ ਵੇ ਤਾਂ ਫਿਰ ਘਰ ਦੇ ਕਹਿੰਦੇ ਜੋ ਉਹਦੀ ਕਾਕਾ ਜੀ ਬਾਹਰ ਸੈੱਟ ਹੋ ਗਏ ਵੇ ਅਤੇ ਕਾਕਾ ਜੀ ਦਾ ਵਿਆਹ ਕਰ ਦਈਏ। ਕਾਕਾ ਜੀ ਵਾਸਤੇ ਕੁੜੀ ਵੇਖਣੀ ਸ਼ੁਰੂ ਕਰ ਦਿੰਦੇ ਵੇ। ਕੁੜੀ ਵੀ ਮਿਲ ਜਾਂਦੀ ਹੈ। ਤੁਹਾਨੂੰ ਪਤਾ ਬਾਹਰ ਤੇ ਵਿਆਹ ਦਾ ਬੜਾ ਲਾਲਚ ਹੁੰਦਾ। ਇੱਕ ਰਿਸ਼ਤਾ ਕੀ, ਹਜ਼ਾਰਾਂ ਰਿਸ਼ਤੇ ਆ ਜਾਂਦੇ ਵੇ। ਅਗਲੇ ਕਹਿੰਦੇ ਕਿਸੇ ਤਰੀਕੇ ਕੁੜੀ ਬਾਹਰ ਚਲੀ ਜਾਏਗੀ।
ਉੱਥੇ ਭਾਵੇਂ ਜਾਂਦੇ ਪਟਾਕੇ ਪੈਣੇ ਸ਼ੁਰੂ ਹੋ ਜਾਣ, ਕਿਉਂਕਿ ਅੱਜ ਕੱਲ੍ਹ ਲਾਲਚ ਵਿੱਚ ਵਿਆਹ ਹੁੰਦਾ ਹੈਗਾ। ਉੱਥੇ ਕੋਈ ਨਹੀਂ ਵੇਖਦਾ ਮੁੰਡਾ ਮਾੜਾ ਚੰਗਾ, ਵੇਖਦੇ ਬਾਹਰ ਪੱਕਾ ਸੈੱਟ ਹੈਗਾ, ਕੁੜੀ ਬਾਹਰ ਚਲੀ ਜਾਏਗੀ ਇੱਕ ਵਾਰੀ ਤੇ ਮੌਜਾਂ ਲੱਗ ਜਾਣਗੀਆਂ। ਉਹ ਪਤਾ ਬਾਅਦ 'ਚ ਆ ਕੇ ਲੱਗਦਾ ਜਦੋਂ ਕਹਿੰਦੇ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਕਈ ਤਾਂ ਕੁੜੀਆਂ ਆਪਣੀਆਂ ਘਰ ਬਚਾ ਲੈਂਦੀਆਂ, ਚੰਗੀ ਤਰ੍ਹਾਂ ਘਰ ਆ ਕੇ ਮਾਂ ਪਿਓ ਐਡਜਸਟ ਹੋ ਜਾਂਦੀਆਂ ਰਹਿੰਦੀਆਂ, ਅਤੇ ਜਿਨ੍ਹਾਂ ਦੇ ਦਿਮਾਗ 'ਚ ਇੰਡੀਆ 'ਚ ਲਾਲਚ ਹੁੰਦਾ ਵੀ ਮੈਂ ਜਾ ਕੇ ਧੋਖਾ ਹੀ ਦੇਣਾ, ਉਹਨਾਂ ਕੋਲ ਤਾਂ ਫਿਰ ਰੱਬ ਵੀ ਬਚਾਵੇ। ਉਹਨਾਂ ਧੋਖਾ ਦੋਸਤੋ ਦੇਣਾ ਹੀ ਦੇਣਾ ਹੈਗਾ, ਕਿਉਂਕਿ ਜੋ ਉਹਨਾਂ ਦਾ ਮਕਸਦ ਸੀ ਉਹ ਪੂਰਾ ਹੋ ਗਿਆ ਬਾਹਰ ਆ ਕੇ। ਹੁਣ ਉਹਨਾਂ ਨੂੰ ਕੋਈ ਪਰਵਾਹ ਨਹੀਂ, ਸ਼ਰਮ ਇੱਥੇ ਬਾਹਰ ਕਰਦਾ ਕੋਈ ਨਹੀਂ ਹੈਗਾ, ਨਾ ਕੋਈ ਰਿਸ਼ਤੇਦਾਰ ਵੇਖਦਾ। ਅਤੇ ਕਈ ਤਾਂ ਮਾਂ ਪਿਓ ਪਿੱਛੇ ਚੰਗੇ ਹੁੰਦੇ ਵੀ, ਕਈ ਮਾਂ ਪਿਓ ਨਾਲ ਰਲ ਜਾਂਦੇ ਵੇ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਹੁਣ ਤੂੰ ਪੱਕੀ ਹੋ ਗਈ ਹੈ, ਐਸ਼ਾਂ ਕਰ ਤੂੰ। ਉਹੋ ਜਿਹੇ ਘਰ ਫਿਰ ਦੋਸਤੋ ਬੜੇ ਖਰਾਬ ਹੁੰਦੇ ਜੇ। ਬੱਚੇ ਬੜੇ ਇੱਥੇ ਰੁਲਦੇ ਵੇਖੇ ਅਸੀਂ, ਘਰਾਂ ਦੇ ਬੁਰੇ ਹਾਲ ਜੇ, ਲਾਲਚ ਹੈਗਾ। ਪਿੱਛੇ ਰਿਸ਼ਤੇਦਾਰ ਸੋਚਦੇ ਵੀ ਕੁੜੀ ਪੱਕੀ ਹੋ ਗਈ ਤੇ ਹੁਣ ਬਸ ਸਾਰੇ ਭੈਣਾਂ ਭਰਾਵਾਂ ਦੇ ਬੱਚੇ ਬਾਹਰ ਚਲੇ ਜਾਣਗੇ, ਮੰਗਾ ਦੇਣਗੇ। ਅਤੇ ਕੁੜੀਆਂ ਵੀ ਲਾਰੇ ਲਾਈ ਜਾਂਦੀਆਂ, ਕੋਈ ਨਹੀਂ ਜੀ ਘਬਰਾਓ ਨਾ, ਮੈਂ ਇੱਥੇ ਆ ਗਈ ਹੋਈ ਹਾਂ ਬਾਹਰ, ਜਿਵੇਂ ਆ ਗਈ ਇਮੀਗ੍ਰੇਸ਼ਨ ਲੱਗ ਗਈ ਹੋਵੇ। ਇੱਥੇ ਆਪ ਬੜੀ ਮੁਸ਼ਕਿਲ ਸੈੱਟ ਹੋਈ ਹੁੰਦੀ ਹੈ, ਕਿਉਂਕਿ ਸਹੁਰਿਆਂ ਪੱਕੀ ਕਰਾਈ ਹੁੰਦੀ ਹੈ, ਲੇਕਿਨ ਪਿੱਛੇ ਨੰਬਰ ਬਣਾਉਣੇ ਹੁੰਦੇ ਵੇ। ਉਹ ਜੇ ਫਿਰ ਪਿੱਛੇ ਕੋਈ ਬੱਚਾ ਬੁੱਚਾ ਆ ਜਾਂਦਾ, ਉਹਦੇ ਇੱਥੇ ਪੈਰ ਨਹੀਂ ਲੱਗਦੇ। ਉਹਨੂੰ ਫਿਰ ਆ ਕੇ ਸਮਝ ਲੱਗਦੀ ਵੀ ਵਿਆਹ ਕਰਾ ਕੇ ਆਉਣਾ ਅਤੇ ਵੈਸੇ ਆਉਣਾ ਬੜੀ ਮੁਸ਼ਕਿਲ ਹੈਗਾ, ਅਤੇ ਨਾ ਇੱਥੇ ਕੋਈ ਰਿਸ਼ਤੇਦਾਰ ਕਿਸੇ ਦੀ ਮਦਦ ਕਰ ਸਕਦਾ ਜੇ। ਇਸ ਕਰਕੇ ਦੋਸਤੋ ਤੁਸੀਂ ਵੀ ਕਿਸੇ ਰਿਸ਼ਤੇਦਾਰ ਦੇ ਭੁਲੇਖੇ ਬਾਹਰ ਨਾ ਬੱਚੇ ਭੇਜ ਦੇਣਾ, ਬਾਹਰ ਕਿਸੇ ਨੇ ਕੋਈ ਮਦਦ ਨਹੀਂ ਜੇ ਕਰਨੀ। ਇੱਕ ਵਿਆਹ ਵਿਆਹ ਹੈਗਾ ਜੇ, ਲੋਕੀ ਬੜਾ ਸੋਚਦੇ ਰਿਸ਼ਤੇਦਾਰਾਂ ਨੂੰ, ਕੁੜੀ ਲੱਭਦੇ, ਕੁੜੀ ਲੱਭਦੇ, ਬਾਹਰ ਤੂੰ ਗਈ ਹੈ, ਕੁੜੀ ਲੱਭਦੇ। ਕੁੜੀ ਹੱਥ 'ਚ ਤੇ ਫੜੀ ਨਹੀਂ ਹੋਈ, ਜਾਂ ਕਿਤੇ ਅਲਡੀ ਸਟੋਰ 'ਤੇ ਜਾਂ ਲੀਡਲ 'ਚ ਮਿਲ ਜਾਣੀ ਵੀ ਜਾ ਕੇ ਫੜ ਲਿਆ ਅਤੇ ਮੁੰਡੇ ਦਾ ਵਿਆਹ ਕਰ ਦਈਏ। ਬਾਕੀ ਦੋਸਤੋ ਇੱਥੇ ਜਿਹੜੀਆਂ ਕੁੜੀਆਂ ਉਹਨਾਂ ਨੂੰ ਪਤਾ ਵੀ ਆਹ ਜਿਹੜੇ ਮੁੰਡੇ ਵਿਆਹ ਕਰਾਉਣ ਦੇ ਨਾ, ਇਹ ਵੀ ਲਾਲਚ ਪਿੱਛੇ ਆਉਣਾ ਚਾਹੁੰਦੇ ਵੇ, ਇਹਨਾਂ ਵੀ ਸਾਨੂੰ ਅਖੀਰ 'ਤੇ ਧੋਖਾ ਦੇਣਾ। ਇਸ ਕਰਕੇ ਅੱਜ ਕੱਲ੍ਹ ਲੋਕ ਹੋ ਗਏ ਬੜੇ ਕੇਅਰਫੁੱਲ, ਉਹ ਪੁਰਾਣੀਆਂ ਗੱਲਾਂ 'ਚ ਨਹੀਂ ਜਾਂਦੇ। ਹੁਣ ਤੁਸੀਂ ਵੇਖਦੇ ਪਏ ਹੋ Canada ਕਿੰਨੇ ਲੋਕਾਂ ਨੇ ਰਿਸਕ ਲਏ ਵੇ, ਜਿੰਨਾ ਪੈਸੇ ਲਾ ਕੇ ਭੇਜੇ ਕੁੜੀਆਂ, ਉਹਨਾਂ ਜਾ ਕੇ ਧੋਖਾ ਦੇ ਦਿੱਤਾ। ਇਸ ਤਰ੍ਹਾਂ ਕਈ ਮੁੰਡੇ ਧੋਖਾ ਦਿੰਦੇ ਵੇ। ਇਸ ਕਰਕੇ ਕਿਸੇ 'ਤੇ ਵੀ ਭਰੋਸਾ ਨਹੀਂ ਰਹਿ ਗਿਆ ਅੱਜ ਕੱਲ੍ਹ। ਬਾਕੀ ਦੋਸਤੋ ਇਹ ਗੱਲ ਆ ਜਾਂਦੀ ਫਿਰ ਹੀ ਤਕਦੀਰ ਦੀ, ਲੇਕਿਨ ਜੇ ਤੁਸੀਂ ਨੀਅਤ ਮਾੜੀ ਹੈ ਨਾ, ਉਹ ਘਰ ਟੁੱਟਣਾ ਹੀ ਟੁੱਟਣਾ ਹੈਗਾ। ਉਹਦੇ ਵਿੱਚ ਘਰ ਦਾ ਤਾਂ ਫਰਕ ਨਹੀਂ ਪੈਂਦਾ, ਫਰਕ ਪੈਂਦਾ ਬੱਚਿਆਂ ਨੂੰ, ਜਿਨ੍ਹਾਂ ਦੇ ਘਰ 'ਚ ਬੱਚੇ ਹੋ ਜਾਂਦੇ ਵੇ। ਇੱਥੇ ਤੁਸੀਂ ਬੜੇ ਬੱਚੇ ਵੇਖੋਗੇ, ਕੋਈ ਮਾਂ ਕੋਲ ਰਹਿ ਰਿਹਾ ਅਤੇ ਕੋਈ ਬੱਚਾ ਪਿਓ ਕੋਲ ਰਹਿ ਰਿਹਾ, ਕੋਈ 3 ਦਿਨ ਮਾਂ ਕੋਲ ਰਹਿ ਰਿਹਾ ਅਤੇ 3 ਦਿਨ ਪਿਓ ਕੋਲ ਰਹਿ ਰਿਹਾ। ਯਾਨੀ ਕਿ ਬੁਰੇ ਹਾਲਾਂ 'ਚ ਪੈਸੇ ਤਾਂ ਇਕੱਠੇ ਹੋ ਜਾਂਦੇ ਵੀ, ਲੇਕਿਨ ਬੱਚਿਆਂ ਦੀ ਲਾਈਫ ਖਰਾਬ ਹੋ ਜਾਂਦੀ ਹੈ। ਜਦੋਂ ਬੱਚੇ ਵੱਡੇ ਹੁੰਦੇ ਨਾ, ਫਿਰ ਪਤਾ ਲੱਗਦਾ ਵੀ ਮਾਂ ਪਿਓ ਨੇ ਕੀ ਕੀ ਧੋਖਾ ਕੀਤਾ। Thank you very much ਤੁਹਾਡਾ ਸਭ ਦਾ। ਇੰਨਾ ਕੁ ਆ ਕੇ ਇੱਥੇ ਪੈਸੇ ਦਾ ਲਾਲਚ ਆ ਜਾਂਦਾ ਹੈ, ਯਾਨੀ ਕਿ ਜਵਾਨੀ ਤੇ ਨਜ਼ਰ ਆਉਂਦੀ ਨਹੀਂ ਨਾ। ਇੰਡੀਆ ਤੋਂ ਬੰਦਾ ਜਵਾਨ ਆਉਂਦਾ ਅਤੇ ਸਿੱਧਾ ਆ ਕੇ ਬੁਢਾਪੇ ਚਲੇ ਜਾਂਦਾ, ਵਾਲ ਚਿੱਟੇ ਹੋ ਜਾਂਦੇ ਵੇ ਅਤੇ ਲੋਕੀ ਪੁੱਛਦੇ ਵਾਲ ਕਿਉਂ ਚਿੱਟੇ ਹੋ ਗਏ? ਉਹ ਮੌਸਮ ਮਾੜਾ ਜੀ, ਇਹ ਨਹੀਂ ਪਤਾ ਵੀ ਟੈਨਸ਼ਨ ਬੜੀ ਘਰਾਂ ਦੇ ਵਿੱਚ। ਉਹ ਪੈਸੇ ਲਾਲਚ 'ਚ ਹੈਗਾ, ਦਿਨ ਰਾਤ ਕੰਮ ਕਰਨਾ, ਆਰਾਮ ਕਰਨਾ ਨਹੀਂ, ਅਤੇ ਵਾਲ ਤਾਂ ਦੋਸਤੋ ਚਿੱਟੇ ਹੋਣੇ ਹੋਣੇ ਵੇ, ਕਈ ਤਾਂ ਗੰਜੇ ਹੋਏ ਦੇ ਇੱਥੇ ਆ ਗਏ। ਇਸ ਕਰਕੇ ਲਾਲਚ ਛੱਡ ਕੇ ਅਤੇ ਪਿਆਰ ਨਾਲ ਜ਼ਿੰਦਗੀ ਬਿਤਾਓ। ਅੱਗੇ ਦੋਸਤੋ ਤੁਹਾਡੀ ਆਪਣੀ ਮਰਜ਼ੀ ਹੈ। Thank you very much ਤੁਹਾਡਾ ਸਭ ਦਾ। ਵੀਡੀਓ ਸ਼ੇਅਰ ਕਰ ਦੇਣਾ। Thank.